ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਜੋ ਸਾਡਾ ਵਿਸ਼ਾ ਹੈ, ਉਹ ਹੈ ਸਿੱਖ ਕਿੰਝ ਜੀਵੇ। ਜੋ ਦੌਰ ਸਿੱਖ ਸਿਆਸਤ ਵਿੱਚ ਹੁਣ ਚੱਲ ਰਿਹਾ ਹੈ, ਉਸ ਨੂੰ ਸਮਝਣ ਲਈ ਪਿਛਾਂਹ ਝਾਤ ਮਾਰਨੀ ਬੇਹੱਦ ਜ਼ਰੂਰੀ ਹੈ। ਇਤਿਹਾਸ ਗਵਾਹ ਹੈ ਕਿ ਸਿੱਖ ਆਗੂ ਆਪਣੀ ਅਗਵਾਈ ਨੂੰ ਲੋਕ ਹਿੱਤ ਵਿੱਚ ਸਾਬਤ ਕਰਨ ਲਈ ਜਜ਼ਬਾਤੀ ਸਿੱਖਾਂ ਨੂੰ ਉਤੇਜਿਤ ਕਰਕੇ ਸ਼ਹਾਦਤ ਦੇ ਰਾਹ ਤੋਰਦੇ ਰਹੇ ਨੇ। ਲੋਕ ਤਸੀਹੇ ਝੱਲ ਕੇ, ਕੁਰਬਾਨੀਆਂ ਦੇ ਕੇ ਤਸੱਲੀ ਹਾਸਲ ਕਰਦੇ ਰਹੇ ਹਨ ਅਤੇ ਆਗੂ ਉਹਨਾਂ ਦੀ ਕੁਰਬਾਨੀ ਸ਼ਹਾਦਤ ਉੱਤੇ ਝੂਠੇ ਮੂਠੇ ਹੰਝੂ ਵਹਾ ਕੇ ਆਪਣੀਆਂ ਕੁਰਸੀਆਂ ਗੱਦੀਆਂ ਦੀਆਂ ਨੀਹਾਂ ਪੁਖਤਾ ਕਰਦੇ ਰਹੇ ਹਨ। ਇਹ ਦਰਦਨਾਕ ਸਿਲਸਿਲਾ ਘੱਟੋ ਘੱਟ 1966 ਤੋਂ ਅਕਾਲੀ ਸਿਆਸਤ ਦਾ ਧੁਰਾ ਰਿਹਾ ਹੈ। ਇਸ ਵਿੱਚੋਂ ਸਿੱਖ ਸਿਆਸਤ ਦੇ ਕਿਸੇ ਸੁਖਾਵੀਂ ਮੰਜ਼ਿਲ ਉੱਤੇ ਪਹੁੰਚ ਸਕਣ ਦੇ ਰਾਹ ਵਿੱਚ ਵੱਡੀਆਂ ਰੁਕਾਵਟਾਂ ਆਈਆਂ। ਇੱਕ ਵਾਰ ਸਰਦਾਰ ਕਪੂਰ ਸਿੰਘ ਨੂੰ ਦਿਸ਼ਾ ਤੋਂ ਸੱਖਣੀਆਂ ਸ਼ਹੀਦੀਆਂ ਉੱਤੇ ਚਾਨਣਾ ਪਾਉਣ ਲਈ ਬੇਨਤੀ ਕੀਤੀ। ਉਹਨਾਂ ਉਹੀ ਗੱਲ ਆਖੀ ਜੋ ਉਹ ਆਮ ਆਖਿਆ ਕਰਦੇ ਸਨ ਕਿ ਯਾਦ ਰੱਖੋ, ਬੱਕਰੇ ਆਦਿ ਕਾਲ ਤੋਂ ਕੁਰਬਾਨੀਆਂ ਦਿੰਦੇ ਆਏ ਹਨ, ਪਰ ਬੱਕਰਸਤਾਨ ਕਦੇ ਨਹੀਂ ਬਣੇਗਾ। ਸ਼ਹੀਦੀ ਦਾ ਤੀਰ ਸਿੱਧਾ ਮੱਛੀ ਦੀ ਅੱਖ ਵਿੱਚ ਵੱਜਣਾ ਜ਼ਰੂਰੀ ਹੈ। ਸਰਦਾਰ ਕਪੂਰ ਸਿੰਘ ਕਹਿੰਦੇ ਸਨ ਕਿ ਗੁਲਾਮੀ ਕਬੂਲਣ ਦੀ ਬਜਾਏ ਸਾਰੀ ਕੌਮ ਦਾ ਲੜ ਕੇ ਖਤਮ ਹੋ ਜਾਣਾ ਹੀ ਗੌਰਵਸ਼ਾਲੀ ਹੁੰਦਾ ਹੈ। ਹਾਜ਼ਰੀਨ ਸੁਘੜ ਲੋਕਾਂ ਨੇ ਝੱਟ ਜੈਕਾਰੇ ਛੱਡ ਦਿੱਤੇ। ਸ਼ਾਇਦ ਕਿਸੇ ਨੇ ਵੀ ਸਰਦਾਰ ਦੇ ਬੱਕਰਸਤਾਨ ਵਾਲੇ ਬਚਨ ਦਾ ਸਹੀ ਮੁਲਾਂਕਣ ਹੀ ਨਹੀਂ ਕੀਤਾ। ਸਰਦਾਰ ਕਪੂਰ ਸਿੰਘ ਨੇ ਸਪਸ਼ਟ ਰੂਪ ਵਿੱਚ ਵੱਧ ਅਧਿਕਾਰਾਂ ਦੀ ਗੱਲ ਕੀਤੀ। ਪੰਜਾਬ ਦੀ ਬਿਜਲੀ ਪੰਜਾਬ ਨੂੰ, ਪੰਜਾਬ ਦਾ ਪਾਣੀ ਪੰਜਾਬ ਨੂੰ, ਚੰਡੀਗੜ੍ਹ ਪੰਜਾਬ ਦਾ, ਪਹਿਲੇ ਦਰਜੇ ਦੇ ਸ਼ਹਿਰੀ ਵਾਂਗ ਰਹਿਣਾ ਆਦਿ ਸਭ ਕੁਝ ਸਪਸ਼ਟ ਸੀ। ਪਰ ਅਫਸੋਸ, ਸਾਡੀ ਮਾੜੀ ਆਗੂ ਨੀਤੀ ਜਾਂ ਇੰਜ ਕਹਿ ਲਓ ਕਿ ਧੋਖੇ ਨਾਲ ਸਾਡੇ ਤੇ ਸਾਡਿਆਂ ਨੇ ਹੀ ਤਲਵਾਰ ਕੱਢ ਮਾਰੀ ਤੇ ਅਸੀਂ ਸਭ ਕੁਝ ਹਾਰ ਬੈਠੇ। ਇੱਕ ਸਭਾ ਦੇ ਵਿੱਚ ਸਿਧਾਰਥ ਸ਼ੰਕਰ ਰੇ ਕਹਿਣ ਲੱਗੇ, ਅਕਾਲੀਆਂ ਨੂੰ ਇੰਨੇ ਭੋਲੇ ਵੀ ਨਾ ਆਖੋ, ਇਹਨਾਂ ਨੂੰ ਸੰਤ ਜਰਨੈਲ ਸਿੰਘ ਅਤੇ ਇੰਦਰਾ ਗਾਂਧੀ ਦੋਨੋਂ ਦੁਸ਼ਮਣ ਜਾਪਦੇ ਸਨ। ਇਹਨਾਂ ਨੇ ਇੰਦਰਾ ਕੋਲੋਂ ਸੰਤਾਂ ਨੂੰ ਅਤੇ ਇੰਦਰਾ ਨੂੰ ਸੰਤਾਂ ਕੋਲੋਂ ਮਰਵਾ ਦਿੱਤਾ, ਆਪ ਮੱਖਣ ਵਿੱਚੋਂ ਵਾਲ ਵਾਂਗ ਨਿਕਲ ਗਏ। ਸੋ ਅਜੋਕੇ ਸਮੇਂ ਵੀ ਸਿੱਖਾਂ ਨੂੰ, ਹਰ ਸਿਆਸੀ ਦਲ ਨੂੰ ਪੰਥਕ ਕਸਵੱਟੀ ਤੇ ਹੁਣ ਪਰਖ ਲੈਣਾ ਚਾਹੀਦਾ।
ਨਹੀਂ ਤਾਂ ਸਰਦਾਰ ਠਾਕਰ ਸਿੰਘ ਸੰਧਾਵਾਲੀਆ ਦੀ ਸੰਨ 1932 'ਚ ਕੀਤੀ ਭਵਿੱਖਬਾਣੀ ਸੱਚੀ ਹੋ ਜਾਵੇਗੀ ਕਿ ਗੁਰੂ ਨਾ ਕਰੇ ਜੇ ਕਦੇ ਸਿੱਖ ਹਿੰਦੂਆਂ ਦੇ ਹੇਠਾਂ ਆ ਗਏ ਤਾਂ ਸਿੱਖਾਂ ਸਾਹਮਣੇ ਸਵਾਲ ਜ਼ਿੰਦਗੀ ਦੇ ਬਚਾਅ ਦਾ ਹੋਵੇਗਾ, ਰਾਜ ਭਾਗ ਵਿੱਚ ਹਿੱਸੇਦਾਰੀ ਬਣਨ ਦਾ ਨਹੀਂ ਹੋਣਾ। ਬਿਲਕੁਲ ਇਸੇ ਤਰ੍ਹਾਂ ਦਾ ਹੀ ਤੌਖਲਾ ਸਰਦਾਰ ਭਗਵਾਨ ਸਿੰਘ ਸਬ ਜੱਜ ਨੇ ਇੱਕ ਸੁਣਵਾਈ ਦੌਰਾਨ ਟਿੱਪਣੀ ਕਰਦਿਆਂ ਕਿਹਾ ਸੀ ਕਿ ਸਿੱਖੀ ਹੁਣ ਬਹੁਤਾ ਚਿਰ ਨਹੀਂ ਬਚਣੀ। ਮੈਂ ਸਮਝਦਾ ਹਾਂ ਕਿ ਸਿੱਖ ਸਿੱਖ ਹੋ ਕੇ ਵੀ ਹਿੰਦੂ ਹੋਣ ਦਾ ਅੱਕ ਕਿਉਂ ਚੱਬਣ ਲੱਗ ਗਏ ਹਨ, ਪਰ ਹੁਣ ਇਹਨਾਂ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੈ। ਜੇ ਆਪਣੇ ਆਪ ਨੂੰ ਇਹ ਹਿੰਦੂ ਨਹੀਂ ਕਹਿੰਦੇ ਤਾਂ ਜ਼ਮੀਨ ਜਾਂਦੀ ਹੈ ਤੇ ਜੇ ਹਿੰਦੂ ਕਹਿੰਦੇ ਹਨ ਤਾਂ ਸਿੱਖੀ ਜਾਂਦੀ ਹੈ। ਜ਼ਮੀਨ ਵੱਟੇ ਸਿੱਖੀ ਰੱਖਣੀ ਇਹਨਾਂ ਲਈ ਬੜਾ ਮਹਿੰਗਾ ਸੌਦਾ ਹੈ। ਇਹ ਵਿਚਾਰੇ ਤਾਂ ਵਾਹੀ ਤੋਂ ਬਿਨਾਂ ਹੋਰ ਕੋਈ ਧੰਦਾ ਵੀ ਨਹੀਂ ਜਾਣਦੇ। ਇਹਨਾਂ ਕਿਹੜਾ ਹਿੰਦੂਆਂ ਵਾਂਗ ਪਕੌੜੇ ਤਲ ਕੇ ਰੋਟੀ ਕਮਾ ਲੈਣੀ ਹੈ। ਸੋ ਸਾਡਾ ਇਹ ਕਹਿਣ ਤੋਂ ਭਾਵ ਜੋ ਕੁਝ ਪਿੱਛੇ ਅਸੀਂ ਗੱਲਾਂ ਕੀਤੀਆਂ ਨੇ ਜਾਂ ਤੁਹਾਡੇ ਨਾਲ ਸਾਂਝਾਂ ਪਾਈਆਂ ਨੇ ਜਾਂ ਇਹ ਰੜਕਦੇ ਬੋਲ ਬਣਾ ਰਹੇ ਹਾਂ, ਇਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਕੋਈ ਤਾਂ ਉੱਠੇਗਾ ਜੋ ਸਮੇਂ ਨੂੰ ਸਹੀ ਗੇੜ ਦੇਵੇਗਾ। ਇਸੇ ਉਮੀਦ ਨਾਲ ਅਗਾਂਹ ਵੀ ਅਸੀਂ ਬੋਲਦੇ ਰਹਾਂਗੇ ਤੇ ਜੁਝਾਰ ਟਾਈਮ ਵਿੱਚ ਅਖਬਾਰ ਦੇ ਵਿੱਚ ਲਿਖਦੇ ਵੀ ਰਹਾਂਗੇ। ਤੁਸੀਂ ਦੇਖਦੇ ਰਹੋ ਜੁਝਾਰ ਟਾਈਮ। ਅੱਜ ਦੇ ਰੜਕਦੇ ਬੋਲ ਦੇ ਵਿੱਚ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।